12ਵੀਂ ਸ਼੍ਰੇਣੀ, ਵਿਸ਼ਾ ਭੂਗੋਲ, ਅਭਿਆਸੀ ਪ੍ਰਸ਼ਨਾਂ ਦਾ ਹੱਲ, ਅਧਿਆਇ 1, ਮਾਨਵ ਭੂਗੋਲ ਅਤੇ ਇਸ ਦੀਆਂ ਸ਼ਾਖਾਵਾਂ, ਭਾਗ 4। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ 20 ਕੁ ਸਤਰਾਂ ਵਿੱਚ ਦਿਓ। ਪ੍ਰਸ਼ਨ ਊੜਾ, ਮਾਨਵ ਭੂਗੋਲ ਦਾ ਵਿਸ਼ਾ ਖੇਤਰ ਕੀ ਹੈ? ਉੱਤਰ, ਮਾਨਵ ਭੂਗੋਲ ਦਾ ਵਿਸ਼ਾ ਖੇਤਰ ਬੇਹੱਦ ਵਿਸ਼ਾਲ ਹੈ। ਮਾਨਵ ਭੂਗੋਲ ਵਿੱਚ ਅਸੀਂ ਮਾਨਵੀ ਸਮਾਜਾਂ, ਉਹਨਾਂ ਦੇ ਨਿਵਾਸ ਅਤੇ ਵਿਕਾਸ ਬਾਰੇ ਅਧਿਐਨ ਕਰਦੇ ਹਾਂ। ਇਸ ਵਿੱਚ ਮਾਨਵੀ ਸਮਾਜਾਂ ਦੀ ਸਥਾਨਕ ਵੰਡ ਵੀ ਸ਼ਾਮਲ ਹੈ। ਮਾਨਵ ਭੂਗੋਲ ਵਿੱਚ ਹੇਠ ਲਿਖੇ ਵਿਸ਼ਾ ਖੇਤਰ ਸ਼ਾਮਲ ਕੀਤੇ ਜਾ ਸਕਦੇ ਹਨ। ਨੰਬਰ 1, ਸਮਾਜਿਕ ਭੂਗੋਲ। ਇਸ ਵਿੱਚ ਵਿਹਾਰ ਦਾ ਭੂਗੋਲ, ਸਮਾਜ ਦੀ ਭਲਾਈ ਦਾ ਭੂਗੋਲ, ਸੱਭਿਆਚਾਰਕ ਭੂਗੋਲ, ਸਮਾਜ ਸ਼ਾਸਤਰ, ਇਤਿਹਾਸ, ਮਹਿਲਾਵਾਂ ਸੰਬੰਧੀ ਸ਼ਾਸਤਰ, ਮਨੋਵਿਗਿਆਨ, ਭਲਾਈ ਦਾ ਅਰਥ ਸ਼ਾਸਤਰ ਅਤੇ ਚਿਕਿਤਸਾ ਸੰਬੰਧੀ ਭੂਗੋਲ ਆਦਿ ਉਪ ਵਿਸ਼ੇ ਸ਼ਾਮਲ ਹਨ। ਨੰਬਰ 2, ਰਾਜਨੀਤਿਕ ਭੂਗੋਲ। ਇਸ ਅਧੀਨ ਕਿਸੇ ਰਾਜ ਦੀ ਰਾਜਨੀਤੀ ਅਤੇ ਸੈਨਿਕ ਭੂਗੋਲ ਦਾ ਅਧਿਐਨ ਸ਼ਾਮਲ ਹੈ। ਰਾਜ ਅੰਦਰ ਚੋਣਾਂ, ਚੋਣ ਵਿਸ਼ਲੇਸ਼ਣ, ਰਾਜਨੀਤੀ ਸ਼ਾਸਤਰ ਅਤੇ ਸੈਨਿਕ ਵਿਗਿਆਨ ਆਦਿ ਉਪ ਵਿਸ਼ਿਆਂ ਦਾ ਅਧਿਐਨ ਕੀਤਾ ਜਾਂਦਾ ਹੈ। ਜਨਸੰਖਿਆ ਭੂਗੋਲ। ਇਸ ਵਿਸ਼ੇ ਦੇ ਅੰਤਰਗਤ ਜਨਸੰਖਿਆ ਦਾ ਅੰਕਣ ਭਾਵ ਜਨਗਣਨਾ, ਵਸੋਂ ਘਣਤਾ, ਜਨਮ ਦਰ, ਮੌਤ ਦਰ, ਜਨਸੰਖਿਆ ਦੀ ਤਬਦੀਲੀ, ਸਾਖਰਤਾ ਦਰ, ਲਿੰਗ ਅਨੁਪਾਤ, ਉਮਰ ਬਣਤਰ ਆਦਿ ਉਪ ਵਿਸ਼ਿਆਂ ਦਾ ਅਧਿਐਨ ਸ਼ਾਮਲ ਹੈ। ਨੰਬਰ 4, ਵਸੇਬਿਆਂ ਦਾ ਭੂਗੋਲ। ਇਸ ਵਿੱਚ ਪੇਂਡੂ ਅਤੇ ਸ਼ਹਿਰੀ ਯੋਜਨਾਬੰਦੀ ਦਾ ਅਧਿਐਨ ਸ਼ਾਮਲ ਹੈ। ਨੰਬਰ 5, ਆਰਥਿਕ ਭੂਗੋਲ। ਇਸ ਵਿਸ਼ੇ ਅਧੀਨ ਕੁਦਰਤੀ ਤੇ ਮਾਨਵੀ ਸਾਧਨਾਂ, ਅਰਥ ਸ਼ਾਸਤਰ, ਵਪਾਰ, ਖੇਤੀਬਾੜੀ, ਉਦਯੋਗ, ਸੈਰ ਸਪਾਟੇ ਅਤੇ ਕੌਮਾਂਤਰੀ ਸੰਬੰਧਾਂ ਦਾ ਅਧਿਐਨ ਸ਼ਾਮਲ ਹੈ।
ਇਸ ਪ੍ਰਕਾਰ ਅਸੀਂ ਕਹਿ ਸਕਦੇ ਹਾਂ ਕਿ ਮਾਨਵ ਭੂਗੋਲ ਦਾ ਉਚੇਚਾ ਧਿਆਨ ਲੋਕਾਂ ਉੱਤੇ ਕੇਂਦਰਿਤ ਹੁੰਦਾ ਹੈ। ਉਹ ਕਿੱਥੇ ਵਸਦੇ ਹਨ, ਕਿਹੋ ਜਿਹੇ ਹਨ, ਕਿਸ ਪ੍ਰਕਾਰ ਦੀ ਅੰਤਰ ਕਿਰਿਆ ਕਰਦੇ ਹਨ ਅਤੇ ਮਨੁੱਖੀ ਵਰਤੋਂ ਦਾ ਕਿਹੋ ਜਿਹਾ ਭੂ-ਦ੍ਰਿਸ਼ ਉਸਾਰਦੇ ਹਨ। ਜਿਸ ਕੁਦਰਤੀ ਵਾਤਾਵਰਨ ਵਿੱਚ ਉਹ ਆਪਣੀ ਜ਼ਿੰਦਗੀ ਜੀ ਰਹੇ ਹੁੰਦੇ ਹਨ, ਉੱਥੇ ਕਿਹੋ ਜਿਹਾ ਭੂ-ਦ੍ਰਿਸ਼ ਉਸਾਰਦੇ ਹਨ। ਇਹ ਸਭ ਕੁਝ ਮਾਨਵ ਭੂਗੋਲ ਦੇ ਵਿਸ਼ਾ ਖੇਤਰ ਵਿੱਚ ਸ਼ਾਮਲ ਹੈ। ਪ੍ਰਸ਼ਨ ਆੜਾ, ਨਿਯਤੀਵਾਦ ਅਤੇ ਨਵ ਨਿਯਤੀਵਾਦ ਕੀ ਹੈ? ਉੱਤਰ। ਨੰਬਰ 1, ਨਿਯਤੀਵਾਦ, ਡਿਟਰਮਿਨਿਜ਼ਮ। ਨਿਯਤੀਵਾਦ ਦਾ ਸਿਧਾਂਤ ਸਭ ਤੋਂ ਪਹਿਲਾਂ ਫਰੈਡਰਿਕ ਰੈਟਜ਼ਲ ਨੇ ਦਿੱਤਾ। ਇਸ ਵਿਚਾਰਧਾਰਾ ਅਨੁਸਾਰ ਕੁਦਰਤੀ ਵਾਤਾਵਰਨ, ਪ੍ਰਕਿਰਤੀ ਦਾ ਮਨੁੱਖ ਉੱਪਰ ਪੂਰਨ ਅਧਿਕਾਰ ਹੈ। ਮਨੁੱਖ ਉਸ ਦਾ ਦਾਸ ਹੈ। ਸਾਰੀਆਂ ਮਨੁੱਖੀ ਕਾਰਜਵਿਧੀਆਂ ਨੂੰ ਪ੍ਰਕਿਰਤੀ ਕੰਟਰੋਲ ਕਰਦੀ ਹੈ। ਪ੍ਰਕਿਰਤੀ ਜੋ ਕੁਝ ਚਾਹੁੰਦੀ ਹੈ, ਮਨੁੱਖ ਨੂੰ ਉਹ ਕੁਝ ਕਰਨਾ ਪੈਂਦਾ ਹੈ। ਪ੍ਰਕਿਰਤੀ ਹੀ ਮਨੁੱਖਾਂ ਦਾ ਵਤੀਰਾ ਨਿਸ਼ਚਿਤ ਕਰਦੀ ਹੈ। ਇਸ ਵਿਚਾਰਧਾਰਾ ਅਨੁਸਾਰ ਕੇਵਲ ਪ੍ਰਕਿਰਤੀ ਹੀ ਮਨੁੱਖ ਨੂੰ ਪ੍ਰਭਾਵਿਤ ਕਰਦੀ ਹੈ, ਮਨੁੱਖ ਪ੍ਰਕਿਰਤੀ ਨੂੰ ਪ੍ਰਭਾਵਿਤ ਨਹੀਂ ਕਰਦਾ। ਉਦਾਹਰਨ ਦੇ ਤੌਰ 'ਤੇ ਆਦਿ ਕਾਲ ਵਿੱਚ ਜਦੋਂ ਵਰਖਾ ਹੁੰਦੀ, ਬਿਜਲੀ ਗਰਜਦੀ ਚਮਕਦੀ ਸੀ, ਤਾਂ ਆਦਿ ਮਨੁੱਖ ਇਸ ਨੂੰ ਪ੍ਰਕਿਰਤੀ ਦਾ ਪ੍ਰਕੋਪ ਸਮਝਦਾ ਸੀ ਅਤੇ ਉਹ ਖੁਦ ਨੂੰ ਪ੍ਰਕਿਰਤੀ ਅਨੁਸਾਰ ਢਾਲ ਲੈਂਦਾ ਸੀ। ਅਰਸਤੂ, ਸਟਰਾਬੋ, ਕਾਰਲ ਰਿਟਰ, W. M. Davis ਅਤੇ ਐਲਨ ਚਰਚਿਲ ਸੈਂਪਲ ਆਦਿ ਵਿਦਵਾਨ ਇਸ ਵਿਚਾਰਧਾਰਾ ਦੇ ਸਮਰਥਕ ਸਨ। ਨੰਬਰ 2, ਨਵ ਨਿਯਤੀਵਾਦ, ਨਿਓ ਡਿਟਰਮਿਨਿਜ਼ਮ। ਨਵ ਨਿਯਤੀਵਾਦ ਦਾ ਸਿਧਾਂਤ ਟੇਲਰ ਨੇ 20ਵੀਂ ਸਦੀ ਵਿੱਚ ਦਿੱਤਾ। ਇਹ ਸਿਧਾਂਤ ਨਿਯਤੀਵਾਦ ਅਤੇ ਸੰਭਾਵਨਾਵਾਦ, ਪੋਸੀਬਿਲਿਜ਼ਮ ਦੇ ਵਿਚਕਾਰਲੇ ਰਸਤੇ ਨੂੰ ਚੁਣਦਾ ਹੈ। ਇਹ ਸਿਧਾਂਤ ਮਨੁੱਖ ਅਤੇ ਕੁਦਰਤੀ ਵਾਤਾਵਰਨ ਵਿਚਕਾਰ ਉਸਾਰੂ ਸੰਬੰਧ ਸਥਾਪਿਤ ਕਰਦਾ ਹੈ। ਟੇਲਰ ਨੇ ਇਸ ਸਿਧਾਂਤ ਨੂੰ ਰੁਕੋ ਅਤੇ ਜਾਓ, ਸਟਾਪ ਐਂਡ ਗੋ ਡਿਟਰਮਿਨਿਜ਼ਮ ਦਾ ਨਾਮ ਵੀ ਦਿੱਤਾ ਹੈ।
ਇਸ ਸਿਧਾਂਤ ਦੀ ਵਿਆਖਿਆ ਕਰਦਿਆਂ ਉਹਨਾਂ ਕਿਹਾ ਕਿ ਜਿਹੜੇ ਲੋਕ ਸ਼ਹਿਰਾਂ ਵਿੱਚ ਰਹਿੰਦੇ ਹਨ, ਉਹਨਾਂ ਨੂੰ ਪਤਾ ਹੀ ਹੋਵੇਗਾ ਕਿ ਚੌਂਕਾਂ ਵਿੱਚ ਆਵਾਜਾਈ ਰੰਗਦਾਰ ਬੱਤੀਆਂ ਰਾਹੀਂ ਕਾਬੂ ਕੀਤੀ ਜਾਂਦੀ ਹੈ। ਲਾਲ ਬੱਤੀ ਰੁਕੋ ਦਾ ਇਸ਼ਾਰਾ ਹੈ, ਪੀਲੀ ਬੱਤੀ ਮੁੜ ਤੋਂ ਚੱਲਣ ਦੀ ਤਿਆਰੀ ਕਰਨ ਦਾ ਸੰਕੇਤ ਹੈ, ਹਰੀ ਬੱਤੀ ਅੱਗੇ ਵਧੋ ਦਾ ਸੂਚਕ ਹੈ। ਇਸ ਪ੍ਰਕਾਰ ਨਾ ਤਾਂ ਕੋਈ ਮੁਕੰਮਲ ਗੁਲਾਮੀ ਭਾਵ ਨੀਤੀਵਾਦ ਦੀ ਸਥਿਤੀ ਵਿੱਚ ਰਹਿੰਦਾ ਹੈ ਅਤੇ ਨਾ ਹੀ ਸੰਪੂਰਨ ਆਜ਼ਾਦੀ ਵਿੱਚ। ਇਸ ਤਰ੍ਹਾਂ ਮਨੁੱਖ ਕੁਦਰਤ ਨਾਲ ਇੱਕ ਮਿੱਕ ਹੋ ਕੇ ਹੀ ਉਸ ਨੂੰ ਜਿੱਤ ਸਕਦਾ ਹੈ। ਇਹ ਸਥਿਤੀ ਮਨੁੱਖ ਅਤੇ ਕੁਦਰਤ ਦੋਹਾਂ ਦੇ ਵਿਕਾਸ ਲਈ ਲਾਭਕਾਰੀ ਹੋਵੇਗੀ। ਕੁਦਰਤ ਨਾਲ ਇੱਕਮਿਕਤਾ ਦੀ ਘਾਟ ਕਾਰਨ ਅੱਜ ਮਨੁੱਖ ਨੂੰ ਪ੍ਰਦੂਸ਼ਣ, ਆਲਮੀ ਤਪਸ਼, ਗਰੀਨ ਹਾਊਸ ਪ੍ਰਭਾਵ, ਹਿਮ ਨਦੀਆਂ ਦੇ ਪਿਘਲਣ ਅਤੇ ਭੂਮੀ ਦੀ ਅਧੋਗਤੀ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।